ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਇੱਕ ਤੋਕੜ ਗੱਭਣ ਚੈੱਕ ਪਾਸ ਨੂੰ ਮੱਝ ਦਿਖਾਉਣ ਲੱਗਿਆਗਾ। ਮਗਰ ਕੱਟੀ ਐ, ਕੱਟੀ ਤੇ ਮਿਲਦੀ ਐ। ਜਿੰਨੀ ਜਾਣਕਾਰੀ ਉਹ ਮਾਲਕ ਤੋਂ ਸਾਂਝੀ ਕਰਾ ਦਾਂਗੇ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਤਰ੍ਹਾਂ ਦੇ ਕੋਲ ਜਿਹੜੀ ਉਹ ਤਸੱਲੀ ਕਰ ਸਕਦਾ, ਠੀਕ ਹੈ। ਤੇ ਪਹਿਲਾਂ ਵੀਡੀਓ ਨੂੰ ਪੂਰੀ ਗੌਰ ਨਾਲ ਦੇਖਣਾ, ਫੇਰ ਮਾਲਕ ਨਾਲ ਸੰਪਰਕ ਕਰਿਓ ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਵੀ ਕੀ ਡਿਟੇਲ ਆ। ਸੋ ਲਾਸਟ ਤੱਕ ਜਿਹੜਾ ਵੀਡੀਓ ਵਿੱਚ ਤੁਸੀਂ ਜੁੜੇ ਰਹਿਣਾਗਾ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ੍ਰੀ ਅਕਾਲ।
ਆਪਣਾ ਨਾਮ ਤੇ ਐਡਰੈਸ ਬੋਲ ਦਈਏ ਜੀ।
ਨਾਮ ਜੀ ਬਲਵੀਰ ਸਿੰਘ ਜੀ, ਪਿੰਡ ਪੂਹਲਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ ਜੀ।
ਠੀਕ ਆ ਜੀ, ਤੇ ਮੋਬਾਈਲ ਨੰਬਰ ਆਪਣਾ?
ਸਤਾਨਵੇਂ ਅੱਠ ਸੌ ਨੌ ਜੀ ਅੱਸੀ ਪੰਜ ਸੌ ਤਿੰਨ ਜੀ।
ਠੀਕ ਆ। ਜਿਹੜੀ ਵੀਰੇ ਆਪਾਂ ਮੱਝ ਵੇਚਣੀ ਆ ਨਾ, ਇਸ ਟਾਈਮ ਇਹ ਕਿੰਨੇ ਸਮੇਂ ਦੀ ਗੱਭਣ ਇਹ?
ਹਾਂਜੀ, ਆਹ ਵੱਡੇ ਵੀਰ ਪੰਜ ਮਹੀਨਿਆਂ ਦੀ ਮੈਂ ਗੱਭਣ ਜੀ।
ਹਾਂਜੀ,
ਠੀਕ ਹੈ ਜੀ, ਮਗਰ ਕੱਟੀ ਹੈ ਜੀ।
ਪਹਿਲਾਂ ਕੱਟੀ ਦਿਖਾ ਦਈਏ, ਕੱਟੀ ਬੜੀ ਤੱਕ ਸੋਹਣੀ ਹੈ ਯਾਰ ਨਾ।
ਕੱਟੀ, ਹਾਂਜੀ ਕੱਟੀ ਤੇ
ਲੈ ਕੱਟੀ ਕਰੀ ਯਾਰ, ਜਿਹੜੀ ਤੂੰ ਮੇਨ ਚੀਜ਼ ਕਹਿੰਦਾ ਦਿਖਾਉਣ ਵਾਲੀ ਕੱਟੀ।
ਹਾਂ
ਕੱਟੀ ਦੀ ਝੋਲੀ ਝਾਲੀ ਬਈ ਲੱਖੇ ਜਮਾ ਚੈੱਕ ਕਰਾ ਦੀ।
ਇਹ ਇੱਥੋਂ ਦੇਖਿਓ ਪਹਿਲਾਂ, ਇਹ ਕੱਟੀ ਦੀ ਝੋਲੀ ਦੇਖਿਓ ਯਾਰ ਨਾ, ਮੱਝ ਤੇ ਫੇਰ ਦੇਖਾਂਗੇ ਤੁਹਾਨੂੰ। ਇੱਥੋਂ ਆ ਜੀ ਦੇਖੋ ਥਣ ਦਾ ਗੈਪ ਸਾਈਜ਼, ਕਿਆ ਬਾਤ ਹੈ ਨਾ ਬਾਈ ਯਾਰ ਹਨਾ।
ਜਿਵੇਂ ਗੱਭਣ ਦੀ ਐ, ਗੱਭਣ ਵਰਗੀ ਝੋਲ ਝੋਲੀ ਆ ਬਈ ਲੱਖੇ।
ਹੂੰ ਹੂੰ ਲੱਗ ਪਿਆ ਮੇਰਾ ਵੀ ਇਹ ਨੌ ਦਸ ਮਹੀਨੇ ਕੱਟੀ ਹੋਣ ਮਗਰ ਹਨਾ।
ਹਾਂ, ਦਸ ਕੁ ਮਹੀਨੇ ਦੀ ਕੱਟੀ। ਹਾਂਜੀ ਹਾਂ, ਪੰਜ ਮਹੀਨੇ ਦੀ।
ਹੂੰ, ਪੰਜ ਦੀ ਗੱਭਣ ਆ ਗਈ ਨਾ। ਤੇ ਇਸ ਟਾਈਮ ਬਲਵੀਰ ਬਾਈ ਦੁੱਧ ਕਿੰਨਾ ਜਿਹੜਾ ਆਪਾਂ ਦੇਣਾ ਤੋਲ ਕੇ ਕਿਸੇ ਭਰਾ ਨੂੰ?
ਦੁੱਧ ਬਈ ਵੱਡੇ ਵੀਰ ਪੰਜ ਕਿਲੋ ਦੁੱਧ ਆ,
ਢਾਈ ਢਾਈ ਕਿਲੋ ਦੋਨਾਂ ਟਾਈਮਾਂ ਦਾ।
ਢਾਈ ਢਾਈ ਕਿਲੋ। ਹਾਂਜੀ, ਮਿਲਦੀ ਕੱਟੀ ਦੀ ਹੈ ਬਈ, ਕੱਟੀ ਦੀ ਮਿਲਦੀ ਹੈ।
ਠੀਕ, ਤੇ ਮਿਲਦੀ ਕੱਟੀ ਦੀ ਆ? ਅੱਛਾ,
ਹਾਂ ਹਾਂ
ਕੱਟੀ ਬੜੀ ਸੁਨੱਖੀ ਆ ਤੇ ਕੱਟੀ ਦੀ ਮਿਲਦੀ ਆ ਕਰਮ ਵਾਲੀ ਨਾ। ਤੇ ਸੂਆ ਤਾਂ ਫਿਰ ਐਸਟੀਮੇਟ ਹੀ ਆਪਣੇ ਖਰੀਦੀ ਵਾ ਨਾ,
ਹਾਂਜੀ ਹਾਂਜੀ। ਸੂਆ ਵੱਡੇ ਵੀਰ ਤੀਜਾ ਸੂਆ ਮਾਲਕਾਂ ਨੇ ਦੱਸਿਆ।
ਚਾਹੇ ਹੁਣ ਵਾਲਾ ਚਾਹੇ ਵੀਹਾਂ ਮੰਨ ਵਾਲੇ ਗੱਲ ਨਿਬੜ ਗਈ ਮੰਨਣ ਵਾਲਾ ਤਾਂ ਨਾ, ਕਿਉਂਕਿ ਆਪਾਂ ਤਾਂ ਲੈਤੀ ਆ, ਲੈ ਕੇ ਗਾਹਾਂ ਵੇਚਣੀ।
ਹਾਂ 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 ਵੱਡੇ ਵੀਰ ਆਪਾਂ ਤਾਂ ਲਿਆਂਦੀ। ਹਾਂਜੀ ਹਾਂਜੀ।
ਹਾਂ, ਤੇ ਤੋਰ ਕੇ ਦਿਖਾਈ ਵੀ ਫਿਰ ਆਪਾਂ ਪਹਿਲਾਂ ਆਪਾਂ ਤੋਰਦੇ ਹਾਂ, ਇਸ ਨਾਲ ਦੀਆਂ ਤੁਰਦੀ ਥਾਂ ਥਾਂ ਬੰਤਰ ਅੱਡਰ ਦੀ ਕੁਆਲਿਟੀ ਦਿਖਾ ਦਿੰਦੇ ਹਾਂ। ਤੇ ਬਾਈ ਉਹਨੇ ਖੋਲਦਾਗਾ ਤੇ ਕੱਟੀ ਤੁਹਾਨੂੰ ਆਪਾਂ ਫੇਰ ਦਿਖਾ ਦਿੰਦੇ ਇੱਧਰੋਂ। ਕੱਟੀ ਜਿਹੜੀ ਥੱਲੇ ਥੱਲੇ ਬੰਤਰ ਹੈ, ਇਹ ਬੜੀ ਚੰਗੀ ਹੈ ਨਾ। ਆਹ ਚੀਜ਼ ਦੇਖੋ ਕੱਟੀ, ਹੂੰ ਜਮਾਂ ਨਾਲ ਹੀ ਆ।
ਸਿੰਗੀ ਸੁੰਗੀ ਦੇਖ ਬਈ ਲੱਖੇ, ਐ ਨਾਲ ਹੀ ਮੁੜੀ ਬੈਠੀ।
ਹਾਂ, ਤੇ ਇੱਥੋਂ ਮੱਝ ਦਾ ਕੱਦ ਕਾਠ ਜੋ, ਕੱਦ ਕਾਠ ਵਾਲੇ ਮਾਲਕ ਤੋਂ ਮੱਝ ਚੰਗੀ ਆ ਗਈ, ਬੇਲ ਲੰਬਾਈ ਤੇ ਜਿਹੜੀ ਮੇਨ ਗੱਲ ਆ ਮੱਝ ਦਾ ਪੁੱਠਾ ਦੇਖੋ ਬਹੁਤ ਜ਼ਿਆਦਾ ਚੌੜਾ ਪਿਆ ਹੈਗਾ, ਚੌੜਾਈ ਚੌੜੀ ਮੱਝ ਦੀ ਬਹੁਤ ਜ਼ਿਆਦਾ ਹੈਗੀ ਨਾ।
ਚੱਲ ਪੁੱਤ
ਤੇ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਜਿਹੜੀ ਥਣਾਂ ਦੀ ਬਣਤਰ ਦਿਖਾ ਦਿੰਦਾ ਹੈਗਾ। ਚਾਰੇ ਥਾਂ ਜਿਹੜੇ ਸਾਈਡ ਵਿੱਚ ਇੱਕੋ ਜਿਹੇ ਹੈਗੇ ਤੇ ਮੂਹਰਲੀ ਸਾਈਡ ਤੁਹਾਨੂੰ ਇੱਥੋਂ ਬਹਿਣੀ ਸਾਈਡ ਦਿਖਾਣਾ, ਠੀਕ ਆ। ਬੱਕਰੀ ਜਿਹੜੀ ਫੋਰਸ਼ਾਂ ਬਿਲਕੁਲ ਨਹੀਂ ਗੀ। ਤੇ ਇੱਥੋਂ ਬੈਕ ਸਾਈਡ ਤੋਂ ਦਿਖਾ ਦਿੰਦਾ, ਮਾੜੀ ਮੋਟੀ ਦੇਖੋ ਜਿਵੇਂ ਉਨੀ ਕੁ ਸਾਈਡ ਦਿਖਾਉਂਦੀ ਆ, ਇੰਨਾ ਕੁ ਹਨਾ ਤੋਕੜਾਂ 'ਚ ਮੱਝਾਂ 'ਚ ਆਈ ਜਾਂਦਾ ਨਾ। ਹਾਂ, ਬਾਕੀ ਜੋ ਸੱਜਰ ਪਸ਼ੂ ਹੁੰਦਾ ਉਹ ਵੱਖਰਾ ਹੁੰਦਾ, ਕਿਉਂਕਿ ਜਦੋਂ ਚੋਣੇ ਆਪਾਂ ਲਗਾਤਾਰ ਕਿਸੇ ਬੁੜੀ ਨੇ ਚੋਲੀ, ਬੰਦੇ ਚੋਲੀ, ਮੁੱਠੀ ਨਾਲ ਚੋਂਦਾ, ਕੋਈ ਗੂਠੇ ਨਾਲ ਚੋਂਦਾ, ਉਹ ਚੀਜ਼ ਦਾ ਥੋੜ੍ਹਾ ਥਣਾਂ ਦਾ ਜਿਹੜਾ ਸਾਈਜ਼ 'ਚ ਫਰਕ ਪਿਆ।
ਉੱਥੇ ਉੱਥੇ ਬਣਾ।
ਦੁੱਧ ਨੂੰ ਇੱਕੋ ਜਿਹੀ ਵੱਧ ਘੱਟ ਤਾਂ ਨਹੀਂ ਵਾਲਾ ਹੈਗਾ?
ਹਾਂ, ਦੁੱਧ ਇੱਕ ਇੱਕ ਗੱਲ ਹੋਰ ਲੱਖੇ ਬਾਈ, ਕਿਉਂਕਿ ਹੁਣ ਥੋੜਾ ਹਵਾ ਸਮਾਨ ਪਾਸਾ ਦਿਖਾਈ ਜਾਂਦੀ ਹੈ ਕਮੈਣੀ ਵਾਲਾ।
ਹਾਂਜੀ, ਹਾਂ ਹਾਂ ਹਾਂ,
ਸੱਜਰ ਮੈਂ ਨੇ ਦਿੱਤਾ ਹੋਇਆ ਚੌਦਾਂ ਪੰਦਰਾਂ ਕਿਲੋ ਮਾਲਕਾਂ ਦੇ ਦੱਸਣ ਮੁਤਾਬਕ, ਠੀਕ ਹੈ।
ਠੀਕ ਆ
ਉਦੋਂ ਜਾਣ ਕੇ ਸਾਈਡ ਹੈਗੀ ਉਹ ਬਰਾਬਰ ਕੱਢ ਜਾਂਦੀ ਹੈ।
ਠੀਕ ਆ, ਹਾਂ ਹਾਂ ਹਾਂ,
ਆਪਾਂ ਨੂੰ ਦੇਖ ਪਰਖ ਕੇ ਲਈ ਆ, ਅਗਲ ਮਾਲਕਾਂ ਨੂੰ ਦੱਸਣ ਦੇ ਸਾਈਡ ਕੱਢ ਜਾਂਦੀ ਹੈ।
ਠੀਕ ਆ ਠੀਕ ਆ
ਹਾਂ, ਅਗਲਾ ਐਂ ਨਾ ਆਖੇ ਕਿ ਸਾਈਡ ਰੱਖੂਗੀ, ਸਾਈਡ ਕੱਢਦੀ ਆ ਵੱਡੇ ਵੀਰ।
ਠੀਕ ਆ। ਜਾਨੀ ਹੁਣ ਬਾਕੀ ਤੋਕੜੇ ਦਾ ਕੇ ਫਿਰ ਇੰਨਾ ਕੁ ਕਰ ਜਾਂਦਾ ਪਸ਼ੂ।
ਹਾਂ, ਜੇ ਹੁਣ ਤਾਂ ਤੋਕੜ ਹੈਗੀ ਆ, ਜਿੰਨੀ ਬੇਤ ਹੈਗੀ ਆ ਉਨੀ ਦਿਖਾਈ ਜਾਂਦੀ ਆ ਭਰਾ ਜੀ।
ਹਾਂ ਸਹੀ ਆ ਸਹੀ ਆ। ਤੇ ਪੰਜ ਕਿਲੋ ਇਸ ਟਾਈਮ ਦੁੱਧ ਆਪਾਂ ਜਿਹੜਾ ਇਹਨੂੰ ਆਪਾਂ ਦੇ ਦਾਂਗੇ ਤੋਲ ਕੇ।
ਹਾਂਜੀ ਹਾਂਜੀ।
ਤੇ ਪੰਜ ਮਹੀਨੇ ਗੱਭਣ ਚੈੱਕ ਪਾਸ ਹੈ।
ਸਾਡੀ ਚੈੱਕ ਹੋਈ ਆ ਵੱਡੇ ਵੀਰ, ਜਿਹੜਾ ਬੰਦਾ ਭੈਣ ਭਰਾ ਲੈ ਕੇ ਜਾਂਦਾ ਭਲਾ ਆਪਦੀ ਡਾਕਟਰ ਕੋਲ ਲੈ ਕੇ ਆਪਦਾ ਚੈੱਕ, ਹਾਂ ਆਪਦੀ ਚੈੱਕ ਕਰਾ ਕੇ ਤਸੱਲੀ ਕਰਕੇ ਲਿਜਾ ਸਕਦਾ ਭਰਾ।
ਹਾਂ, ਚਾਹੇ ਦੋ ਡਾਕਟਰ ਲਿਆ ਦੇ, ਗੱਲ ਨਿਬੜ ਗਈ। ਠੀਕ ਆ ਠੀਕ ਆ।
ਤੇ ਬਲਵੀਰ ਭਾਈ, ਫਿਰ ਜੇ ਆਪਾਂ ਮੱਝ ਦੇ ਰੇਟ ਦੀ ਗੱਲ ਕਰੀਏ?
ਰੇਟ ਤੇ ਬਾਈ ਜਾਣੀ ਕਿ ਫੋਨ ਤੇ ਹੀ ਹੋਣਗੇ ਆਪਣੇ, ਜਾਂ ਜਿਹੜਾ ਬੰਦਾ ਕੋਈ ਭੈਣ ਭਰਾ ਆਪਣਾ ਸੌਦਾ ਹੁੰਦਾ ਤੇ ਵੀਹ ਹਜ਼ਾਰ ਦੀ ਆਪਾਂ ਕੱਟੀ ਰੱਖ ਲਾਂਗੇ,
ਹਾਂ ਹਾਂ, ਕੱਟੀ ਵੀਹ ਹਜ਼ਾਰ ਦੀ,
ਵੀਹ ਹਜ਼ਾਰ ਦੀ ਆਪਾਂ ਕੱਟੀ ਰੱਖ ਲਾਂਗੇ, ਕਿਉਂਕਿ ਬੰਦਾ ਜਾਂ ਅਗਲਾ ਬੰਦਾ ਟੀਕੇ ਤੇ ਚੋਲੂਗਾ, ਠੀਕ ਹੈ।
ਠੀਕ ਆ। ਹਾਂ, ਕੋਈ ਹਿੰਮਤ ਕਰ ਲੂ ਵੀ ਜਾਂ ਕੋਈ ਚਾਟ ਤੇ ਚੋ ਸਕਦਾ ਤਾਂ, ਤੇ ਵੀਹ ਹਜ਼ਾਰ ਦੀ ਕੱਟੀ ਕੱਟ ਲਵਾਂਗੇ।
ਹਾਂਜੀ ਹਾਂਜੀ, ਵੀਹ ਹਜ਼ਾਰ ਦੀ ਆਪਾਂ ਕੱਟੀ ਰੱਖ ਲਾਂਗੇ।
ਠੀਕ ਆ। ਤੇ ਲੈ ਦੁਬਾਰਾ ਕੱਟੀ ਦੇਗਾ ਮਰਾਈ, ਕੱਟੀ ਦਿਖਾ ਦਈਏ ਸਮਾਰ ਕੇ। ਤੇ ਮੱਝ ਤੁਹਾਨੂੰ ਇੱਥੋਂ ਮੱਝ ਦੀ ਨੰਬਰ ਦਾ ਫੇਸ ਕੁਆਲਿਟੀ ਮੱਝ ਦੇਖ ਲਓ, ਠੀਕ ਆ। ਇੱਥੋਂ ਤੁਹਾਨੂੰ ਕਵੈਣੀ ਸਾਈਡ ਤੋਂ ਜਿਹੜਾ ਥਾਣਾ ਦੀ ਬੰਤ ਥਾਣਾ, ਬਾਕੀ ਚਾਰੇ ਥਾਂ ਦੇਖੋ ਸਾਈਜ਼ ਵਿੱਚ ਇੱਕੋ ਜਿਹੇ, ਥੋੜਾ ਲੇਵੇ ਵਿੱਚ ਜ਼ਰੂਰ ਉੱਨੀ ਇੱਕੀ ਦਿਖਾਉਂਦੀ ਹੈ ਬਾਈ ਕਹਿੰਦਾ, ਉਹ ਜਿਹੜਾ ਮੌਕੇ ਤੇ ਜਿਹੜਾ ਹਨਾ ਸਹੀ ਹੋ ਜਾਂਦਾਗਾ। ਤੇ ਬਾਕੀ ਤੁਹਾਨੂੰ ਕੱਟੀ ਦਿਖਾ ਦੇਣਾ ਤੋਰ ਕੇ। ਲੈ ਵੀਹ ਹਜ਼ਾਰ ਦੀ ਬਾਈ ਕਹਿੰਦਾ ਮੈਂ ਕੱਟੀ ਕੱਟ ਲੂੰ। ਕੱਟੀ ਹੈ ਕਰਮ ਵਾਲੀ ਬੜੀ ਸ਼ੌਕੀਨ ਹੈ।
ਪਿੱਠ ਪੁੱਠ ਚੱਕ ਕੇ ਲਖਿਆ ਕੱਟੀ ਦੀ ਚੈੱਕ ਕਰਾ ਦੀ ਬਾਈ, ਕਿੰਨੀ ਚੌੜੀ ਆ।
ਹਾਂ, ਮੂੰਹ ਆ ਦੇਖੋ ਕੱਟੀ ਦਾ।
ਫੇਸ ਫੂਸ ਚੈੱਕ ਕਰਾ ਦੇ ਬਈ ਲੱਖੇ ਦਾ।
ਹਾਂ, ਲੈ ਜਾ ਸਮਾਰ ਕੇ ਦਿਖਾ ਦੀ ਕੱਟੀ ਆਪਾਂ। ਕੱਟੀ ਹੈ ਬੜੀ ਸ਼ੌਕੀਨ ਹੈਗੀ, ਲਗਭਗ ਸਾਲ ਤੋਂ ਕਰਮ ਵਾਲੀ ਘੱਟ ਹੋਣੀ ਹੈਗੀ, ਪੂਰੀ ਫੁੱਲ ਸ਼ੌਕੀਨ ਹੈਗੀ, ਥੱਲੇ ਥੱਲੇ ਉਨੀ ਸਾਫ ਸੁਥਰੀ ਹੈ ਨਾ। ਠੀਕ ਹੈ ਵੀਰੇ, ਬੰਨ ਲਓ ਕੱਟੀ ਵੀ। ਤੇ ਮੱਝ ਤੁਹਾਨੂੰ ਮੈਂ ਦੁਬਾਰਾ ਫੇਰ ਨਿਗਾਹ ਮਾਰਦਾ। ਹੁਣ ਇੱਥੋਂ ਦੇਖ ਲਓ, ਮੱਝ ਤੜਾਉਣ ਲੱਗ ਗਈ, ਕੱਟੀ ਬਾਹਰ ਕੱਢ ਲਈ ਤੇ ਮੱਝ ਤੁਹਾਨੂੰ ਰੈਂਦੀ ਵੀ ਸੌਂਦੀ ਹੋਣੀ, ਠੀਕ ਆ। ਇੱਥੋਂ ਨਿਗਾਹ ਮਾਰਿਓ, ਕੱਟੀ ਦਾ ਪੂਰਾ ਹੇਵਾ ਕਰਦੀ ਆ। ਇਸ ਕਰਕੇ ਵੀਰ ਕਹਿੰਦਾ ਜਦ ਕੱਟੀ ਪਰ ਨਾਲ ਹੀ ਦੇਵਾਂਗੇ, ਜੇ ਕੋਈ ਭਰਾ ਹਿੰਮਤ ਕਰ ਲੂ ਤਾਂ ਵੀਹ ਹਜ਼ਾਰ ਦੀ ਕੱਟੀ ਸੌਦਾ ਮੱਝ ਦਾ ਕਰਕੇ ਉਹ ਕੱਟੀ ਕਟਵਾ ਕੇ ਜਾ ਸਕਦਾ ਨਾ। ਤੇ ਬਈ ਕਰੀ ਤੇ ਮੱਝ ਨੂੰ ਦੁਬਾਰਾ ਮੱਝ ਨੂੰ ਬੈਕ ਸਾਈਡ ਦਿਖਾ ਦਈਏ ਸਮਾਰ ਕੇ, ਇੱਧਰ ਕਰਕੇ ਪੁੱਠਾ ਪੱਠਾ ਦਿਖਾ ਦੇਈਏ।
ਦਿਖਾਈ ਸਕ,
ਤੇ ਸੂਆ ਜਿਹੜਾ ਮਰਜ਼ੀ ਮੰਨ ਕੇ ਚੱਲੇ, ਕੋਈ ਮੱਝ ਦੀ ਖਰੀਦੀ ਵੀ ਹੈਗੀ। ਹਾਂ, ਇੱਥੋਂ ਨਿਗਾਹ ਮਾਰ, ਠੀਕ ਹੈ। ਚੰਗੀ ਕੱਦ ਕਾਠ ਵਾਲੀ ਮੱਝ ਆ ਗਈ। ਤੇ ਪਿੰਡ ਬਾਈ ਦਾ ਆ ਗਿਆ ਪੂਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਲੱਗ ਗਿਆ ਬਠਿੰਡਾ। ਇਹ ਵੀ ਵੇਚਣੇ ਨਾਲ, ਇਹ ਕੀ ਗੱਲਬਾਤ ਹੈ?
ਇਹ ਵੀ ਵੇਚ ਦਾਂਗੇ ਲੱਖੇ। ਇਹਦੇ ਥੱਲੇ ਬਾਈ ਜਾਣੀ ਕਿ ਪੰਜ ਕਿਲੋ ਦੁੱਧ ਆ ਲੱਖੇ, ਮਿਲਣ ਮਿਲਾਉਣ ਨੂੰ ਤਾਂ ਇੰਨੀ ਠੰਡੀ ਸੀਲ ਆ, ਭਲਾ ਦੀ ਹੁਣ ਬਹਿ ਜਾ।
ਹਾਂ, ਢਾਈ ਢਾਈ ਕਿਲੋ ਦੋਨਾਂ ਟਾਈਮਾਂ ਦਾ, ਗੱਬਣ ਗੁੱਬਣ
ਢਾਈ ਢਾਈ ਕਿਲੋ ਦਾ ਕੋਈ ਨਹੀਂ ਗੱਭਣ ਹੈ ਨਹੀਂ ਲੱਖੇ ਬਾਈ ਯਾਰ, ਗੱਪ ਮੰਨਦਾ ਕੋਈ ਫਾਇਦਾ ਨਹੀਂ ਹਨਾ।
ਫਾਇਦਾ ਨਹੀਂ, ਐਵੇਂ ਵੀਹ ਦਿਨ ਕਹਦੀ, ਪੱਚੀ ਦਿਨ ਕਹਦੀ।
ਹਾਂ, ਮੈਂ ਤੈਨੂੰ ਕਹਾਂ ਮਹੀਨੇ ਕੁ ਦੀ ਹੈਗੀ ਆ, ਕੀ ਫਾਇਦਾ।
ਹਾਂ,
ਆਹ ਮੁੱਲ ਕੋਸ਼ਿਸ਼ ਕਰਾ ਲਏ ਆਪਾਂ ਇਹਦੀ ਰੀਡੀ ਵੀਡੀਓ 'ਚ ਕਰਨਾ, ਪੰਜਾਹ ਕਰਾ ਲਓ, ਸੱਠ ਕਰਾ ਲਓ, ਆਪਾਂ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ ਮੱਝ, ਪੰਜ ਕਿਲੋ ਦੁੱਧ ਦੋਨਾਂ ਢਾਈ ਢਾਈ ਕਿਲੋ ਦੇ ਦਾਂਗੇ।
ਢਾਈ ਢਾਈ ਕਿਲੋ, ਹਾਂਜੀ।
ਠੀਕ ਆ, ਠੀਕ ਆ। ਸੂਆ ਤਾਂ ਕੋਈ ਪਤਾ ਹੀ ਨਹੀਂ ਹੋਣਾ ਕਿਹੜਾ ਬੋਰਡ ਚਾਹੀਦਾ ਨਾ।
ਮਿਲਣ ਮਿਲਾਉਣੇ ਹਾਂ, ਠੰਡੀ ਸੀਲ ਤਾਂ ਇੰਨੀ ਆ ਬਾਈ ਯਾਰ, ਛੱਡ ਗੱਲਾਂ ਇਹਦੇ, ਭਲਾ ਹੁਣ ਬਹਿ ਜਾ ਲੱਖੇ।
ਹਾਂ, ਅੱਛਾ, ਠੀਕ ਆ, ਠੀਕ ਆ।
ਹਾਂ, ਇੰਨੀ ਠੰਡੀ ਆ,
ਤੇ ਇੱਥੋਂ ਤੁਹਾਨੂੰ ਕਵੈਣੀ ਸ਼ਹਿਰ ਥਾਣਾ ਦੀ ਬੰਦ ਥਾਂ ਥੂੰ ਕਰਮਾਂ ਨੂੰ ਸੋਹਣੇ ਲੱਗੇ ਹੋਏ। ਪੰਜ ਕਿਲੋ ਦੁੱਧ ਹੈਗਾ ਤੇ ਪੰਤਾਲੀ ਹਜ਼ਾਰ ਤੁਹਾਨੂੰ, ਪੰਤਾਲੀ ਦੀ ਲੈ ਤੋਰ ਦੇ ਨਿੱਕੇ, ਫਿਰ ਵੀ ਵੀਰੇ ਤੋਰ ਹੀ ਦਿੰਦੇ ਆਪਾਂ ਨਾ।
ਪੰਤਾਲੀ ਹਜ਼ਾਰ ਦੀ ਦੇ ਦੇ।
ਕਿਸੇ ਭਰਾ ਨੇ ਮੰਨ ਕੇ ਚੱਲੋ ਘਰੇ ਚਾਹ ਚੂਹ ਪੀਣ ਨੂੰ ਡੰਗ ਲਾਉਣਾ ਹੈ ਪਰਿਵਾਰ ਨੂੰ,
ਚੱਲ ਕੱਟੀ ਦੀ ਥਾਂ ਤੇ ਠੀਕ ਆ, ਨਾਲੇ ਦੁੱਧ ਦੇਊਗੀ ਬਾਈ ਅੱਗੇ ਉਹਦੇ ਆਸਮੇ ਦਾ।
ਹਾਂ, ਜਾਂ ਤੀਹ ਪੈਂਤੀ ਚਾਲੀ ਹਜ਼ਾਰ ਜਿਹਨੇ ਕੱਟੀ ਤੇ ਲਾਉਣਾ ਉਹ ਮੱਝ ਤੇ ਲਾ ਲੂਗਾ, ਨਾਲੇ ਚੱਲ ਮੂਹਰੇ ਗੱਭਣ ਕਰਾ ਦਾਗਾ, ਨਾਲੇ ਇਹਦੀ ਚੱਲ ਕਰਮ ਵਾਲੀ ਵਧੀਆ ਸੇਵਾ ਚ ਕੋਈ ਕਰ ਲੂ ਨਾ, ਦੁੱਧ ਚੰਗਾ ਪਿਆ ਦੂ ਕਿਸੇ ਟੱਬਰ ਨੂੰ।
ਹਾਂ ਹਾਂਜੀ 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 ਹਾਂਜੀ
ਠੀਕ ਆ ਬਾਈ, ਪੰਤਾਲੀ ਹਜ਼ਾਰ ਤੁਹਾਨੂੰ ਲੈ ਮੱਝ ਮਿਲ ਜੂਗੀ, ਨਾਲ ਤਾਂ ਮੂਹਰੇ ਗੱਭਣ ਕਰਾ ਕੇ ਮੂਹਰੇ ਸੱਠ ਪੈਂਹਠ ਹਜ਼ਾਰ ਜਿਹੜੀ ਸੱਤ ਦੀ ਵਿਕੂਗੀ ਮੂਹਰੇ ਕਰਨ ਵਾਲੇ ਉਹ ਵੇਚ ਲਓਗੇ, ਨਾਲੇ ਦੁੱਧ ਪੀ ਲਓਗੇ ਤੁਸੀਂ ਬਾਈ, ਠੀਕ ਹੈ। ਥਾਣੇ ਚਾਰ ਹੈ, ਬੱਕਰੀ ਫੋੜ ਛਾਣੀ ਧਾਤ ਨੂੰ ਇਹਦੀ ਪੋਲੀ ਦੋਨਾਂ ਮੱਝਾਂ ਦੀ,
ਬਾਈ ਕੋਈ ਮਰਜੀ ਭਲਾ ਛੋਟਾ ਜਵਾਕ ਬਾਈ ਜੇ ਉਹਦੀ ਆਪਣੀ ਫੁੱਲ।
ਦੋਨਾਂ ਮੱਝਾਂ ਦੀ ਪੁੱਤਰ ਪੋਲੀ ਪੂਰੀ।
ਹਾਂ ਹਾਂ ਹਾਂਜੀ ਹਾਂਜੀ।
ਠੀਕ ਆ, ਠੀਕ ਆ। ਲੈ ਪੰਜ ਕਿਲੋ ਤਾਂ ਇਹ ਥੱਲੇ ਹੈਗਾ ਤੇ ਪੰਜ ਕਿਲੋ ਦੁੱਧ ਥੱਲੇ ਹੈਗਾ, ਦੋ ਨਗ ਹੈ। ਤੇ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਤੇ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ।